ਮੇਰਾ ਨਾਮ ਰਾਹੁਲ ਕੀ ਹੈ ਅੱਛਾ ਭਾਜੀ ਕੀ ਗੱਲਬਾਤ ਹੋਈ ਆ ਤੇ ਜਿਹੜੀ ਡੈਥ ਹੋਈ ਆ ਉਹ ਤੁਹਾਡਾ ਕੀ ਲੱਗਦਾ ਹੈ ਉਹ ਐਕਚੁਅਲੀ ਮੇਰਾ ਬ੍ਰਦਰ ਸੀ ਤਾਊ ਦਾ ਮੁੰਡਾ ਅੱਛਾ ਜੀ ਉਹਦਾ ਨਾਮ ਅਭਿਸ਼ੇਕ ਆ ਉਹਦਾ ਉਹਨੂੰ ਪੰਨੂ ਕਹਿੰਦੇ ਆ ਅੱਛਾ ਜੀ ਐਕਚੁਅਲੀ ਹੋਇਆ ਕਿ ਸਾਡੀ ਨਾ ਮੇਰਾ ਤਾਏ ਦਾ ਵੱਡਾ ਮੁੰਡਾ ਮੰਦਰ ਜਾਣ ਲਈ ਪ੍ਰਚਾਰ ਲੈਣ ਗਿਆ 7 ਵਜੇ ਕੁਝ ਟਾਈਮ ਤੇ ਅੱਛਾ ਜੀ ਉਹ ਕਿਸੇ ਨਾਲ ਉਹਨਾਂ ਨੇ ਮੁੰਡੇ ਨੇ ਉਹਨੂੰ ਕਿਸੇ ਪੁੱਛਿਆ ਤਾਂ ਵੀ ਹੋਰ ਕੀ ਹਾਲ ਚਾਲ ਹੈ ਅੱਛਾ ਜੀ ਲੱਲੇ ਨੂੰ ਅੱਛਾ ਜੀ ਤਾਂ ਲੱਲੇ ਨੇ ਕੀ ਕੀਤਾ ਜਿਹੜੇ ਚਮਚ ਨਹੀਂ ਹੁੰਦੇ ਜੀ ਨੂਡਲ ਵਾਲੇ ਹਾਂਜੀ ਉਹਦੇ ਨਾਲ ਉਹਨੇ ਨਾ ਉਹਦੇ ਮੇਰੇ ਭਰਾ ਦੀ ਨਾ ਜਖਮੀ ਕਰਤੀ ਸਾਰੀ ਪਿੱਠ ਮੁੰਡੇ ਨਾਲ ਲਾ ਕੇ ਠੀਕ ਹੈ ਜੀ ਫਿਰ ਅਸੀਂ ਉਹਦੇ ਮਹੱਲੇ ਗਏ ਸਮਝਾਇਆ ਚਲੋ ਬੋਲ ਬਾਲੀ ਹੋਈ ਜੋ ਵੀ ਆ ਅਸੀਂ ਸਮਝਾਇਆ ਉੱਥੇ ਉਹਨੇ ਧਮਕੀ ਦਿੱਤੀ ਸਾਨੂੰ ਕਿ ਅੱਜ ਰਾਤ ਉਹ ਰਾਤ ਇਹ ਕਿੱਦਾਂ ਵੀ ਇਹ ਮਾਰ ਦੇਣਾ ਮੇਰਾ ਵੀ ਮੈਂ ਔਨ ਡਿਊਟੀ ਕੋ ਗਵਰਨਮੈਂਟ ਮੁਲਾਜ਼ਮ ਹਾਂ ਕਹਿੰਦਾ ਮੈਨੂੰ ਪਤਾ ਵਾ ਤੂੰ ਕਿੱਥੇ ਜਾਣਾ ਕਿੱਥੇ ਨਹੀਂ ਕਹਿੰਦਾ ਮੈਂ ਤੇਰੇ ਰਾਸਤੇ ਟਾਈਮ ਚੱਕ ਦੇਣਾ ਅੱਛਾ ਜੀ ਫਿਰ ਉਸ ਤੋਂ ਬਾਅਦ ਰਾਤ ਨੂੰ 11:30 12 ਵਜੇ ਦੇ ਵਿੱਚ ਹਾਂਜੀ ਜਿਹੜਾ ਮੇਰਾ ਭਰਾ ਅ ਹਾਂਜੀ ਉਹ ਐਕਚੁਅਲੀ ਰੋਲਾ ਪਿਆ ਸੀ ਪਹਿਲਾਂ ਮੈਂ ਕੀਤਾ ਕਿ ਮੈਂ ਕਹਾ ਵੀ ਲੱਲਾ ਆ ਗਿਆ ਲੈ ਵੀ ਵੀ ਗੱਲ ਵੱਧ ਗਈ ਹੈ ਮੈਂ 112 ਤੇ ਕਾਲ ਕੀਤੀ ਪੁਲਿਸ ਵਾਲਿਆਂ ਨੂੰ ਕਹਿਤਾ ਇੰਨੇ ਨੂੰ ਜਿਹੜਾ ਕਾਲੂ ਇਹਦਾ ਫਰੈਂਡ ਸੀਗਾ ਉਹਨੇ ਫਿਰ ਰੋਲਾ ਪਾਇਆ ਕਹਿੰਦਾ ਲੱਲਾ ਮਾਰ ਗਿਆ ਅੱਛਾ ਜੀ ਠੀਕ ਹੈ ਇਦਾਂ ਹੁਣ ਸ਼ੱਕ ਤਾਂ ਸਾਨੂੰ ਉਹਦੇ ਤੇ ਪੈਣਾ ਸੀ ਲੜਾਈ ਸਾਡੀ ਉਹਦੇ ਨਾਲ ਹੋਈ ਆ ਅੱਛਾ ਜੀ ਫਿਰ ਉਸ ਤੋਂ ਬਾਅਦ ਉਹੀ ਉਹਨੇ ਕੀ ਕੀਤਾ ਉਹੀ ਸਾਡੇ ਨਾਲ ਹਸਪੀਟਲ ਗਿਆ ਉਹੀ ਸਾਨੂੰ ਘਰੇ ਛੱਡ ਕੇ ਗਿਆ ਮੇਰੇ ਘਰ ਦੇ ਨੂੰ ਤੈਦਾ ਗੱਡੀ ਚ ਗਏ ਸੀ ਫਿਰ ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ ਪੁਲਿਸ ਵਾਲਿਆਂ ਸਾਰਾ ਉਹਨਾਂ ਦੀ ਫੈਮਲੀ ਜੋ ਆ ਜੋ ਕਾਰਵਾਈ ਬੰਦ ਦੀ ਉਹਨਾਂ ਨੇ ਉਹ ਕੀਤੀ ਪਰ ਘਰ ਦੇ ਨੂੰ ਲੱਲੇ ਤੋਂ ਰਿਸ਼ੀ ਨੂੰ ਪੁੱਛਤਾਛ ਕੀਤੀ ਅਸੀਂ ਤੇ ਵੀ ਕਿਹਾ ਉਹਨਾਂ ਨੂੰ ਵੀ ਸਾਨੂੰ ਸ਼ੱਕ ਇਹਨਾਂ ਤੇ ਲੜਾਈ ਸਾਡੀ ਇਹਨਾਂ ਦੇ ਨਾਲ ਹੀ ਹੋਈ ਹੈ ਹੋਰ ਕਿਸੇ ਦੇ ਨਾਲ ਤਾਂ ਹੋਈ ਨਹੀਂ ਸਾਡੀ ਹਾਂਜੀ ਫਿਰ ਉਹ ਤਾਂ ਅਗਲੇ ਦਿਨ ਜਦ ਵੀਡੀਓ ਉਹਨਾਂ ਨੇ ਕੱਢੀ ਕੈਮਰੇ ਦੀ ਸੀਸੀਟੀਵੀ ਜਿਹੜੀ ਆਈ ਆ ਤੇ ਉਸ ਤੋਂ ਬਾਅਦ ਉਹਦੇ 'ਚ ਪਤਾ ਚੱਲਿਆ ਕਿ ਜਿਹੜਾ ਕਾਲੂ ਨਾਮ ਦਾ ਮੁੰਡਾ ਨਾ ਉਹਨੇ ਮਾਰਿਆ ਅੱਛਾ ਜੀ ਸਾਡੇ ਅਭਿਸ਼ੇਕ ਘਰਾਣੇ ਅੱਛਾ ਜੀ ਸੁਰਾਰੇ ਜਿਹੋ ਗਰਦਨ ਤੇ ਮਾਰੇ ਅੱਛਾ ਜੀ ਉਹ ਤਾਂ ਪੁੱਲ ਉਹਨੇ ਉਹਦੀ ਬਾਰੇ ਦੱਸੋ ਵੀ ਕੌਣ ਆ ਕਾਲੂ ਐਥਲੀਟ ਸਾਡੇ ਮੁਹੱਲੇ ਦਾ ਹੀ ਆ ਅੱਛਾ ਜੀ ਉਹ ਯਾਨੀ ਕਿ ਰਾਤ ਭਰate ਘੁੰਮਦਾ ਰਹਿੰਦਾ ਹੁਣ ਭਰਾ ਨਾ ਚਲਾ ਗਿਆ ਕਿੱਥੇ ਗਿਆ ਏ ਹੁਣ ਸਾਨੂੰ ਪਤਾ ਨਹੀਂ ਹੈ ਕਿੱਥੇ ਗਿਆ ਪੁਲਿਸ ਵਾਲਾ ਕੋਲ ਆ ਪੁੱਛਣਗੇ ਕੀ ਕਰਨ ਗਏ ਸੀ ਕੀ ਨਹੀਂ ਹਾਂਜੀ ਹਾਂ ਨਸ਼ਾ ਕਰਦਾ ਸੀ ਕਾਲੂ ਤੇ ਗੱਡੀ ਵੀ ਉਹਨਾਂ ਨੇ ਜ਼ਬਤ ਕਰ ਲਈ ਆ ਹਾਂਜੀ ਤਾਂ ਕਰਕੇ ਗੱਡੀ ਬੰਨਾਂ ਲੈ ਉਹ ਇੱਕ ਦੇਖੋchnਾ ਵੀ ਗੱਡੀ ਕਿੱਥੇ ਗਈ ਕਿੱਥੇ ਨਹੀਂ ਗਈ ਕਾਲੂ ਵੀ ਉੱਥੇ ਹੀ ਆ ਜੇਹਲ੍ਹ ਚ ਤੇ ਹੁਣ ਉਹ ਦੇਖਦੇ ਵੇ ਕੀ ਕਾਰਵਾਈ ਕਿਉਂ ਮਾਰਿਆ ਦੱਸਣਗੇ ਹੁਣ ਸਾਨੂੰ ਪਰ ਸਾਨੂੰ ਤਾਂ ਇੱਕੋ ਹੀ ਗੱਲ ਉਹਨੇ ਦੱਸੀ ਆ ਜੀ ਦੇਖੋ ਕਾਲੂ ਜਰ ਇੱਥੇ ਸੀ ਕਹਿੰਦਾ ਲੱਲਾ ਮਾਰ ਗਿਆ ਅੱਛਾ ਹੁਣ ਤੁਹਾਡੀ ਮਨ ਚ ਡਰ ਰਿਹਾ ਕਿਤੇ ਨਾ ਕਿਤੇ ਵੀ ਜੇ ਉਹਨੂੰ ਜਿਹੜਾ ਦੂਸਰਾ ਮੁੰਡਾ ਜਿਹਦਾ ਨਾਮ ਲੈ ਰਹੇ ਹੋ ਵੀ ਉਹ ਵੀ ਕੋਈ ਗੱਡੀ ਵਾਰਦਤ ਕਰ ਹੁਣ ਦੇਖੋ ਜੀ ਇੱਕ ਵਾਰੀ ਤਾਂ ਵਾਰਦਤ ਕਰ ਚੁੱਕੇ ਇੱਥੇ ਆ ਕੇ ਚਲੋ ਸਾਡਾ ਫੈਸਲਾ ਵੀ ਹੋ ਗਿਆ ਪਰ ਉਹਨਾਂ ਜਾਂਤੋਂ ਨੂੰ ਪਤਾ ਦੁਸ਼ਮਣੀ ਜੇ ਪੈ ਜਵੇ ਕੋਈ ਗੱਲ ਹੋ ਜਵੇ ਜਾਂ ਰੱਖੀ ਹੋਣਾ ਦੁਸ਼ਮਣੀ ਅਸਤਾ ਨਹੀਂ ਕੋਈ ਹਾਂਜੀ ਇਹ ਸਾਰੀ ਉਹਨਾਂ ਦਾ ਹੁਣ ਪਤਾ ਥੋੜੀ ਨਾ ਵਾ ਕਿ ਕੀ ਰਾਤੋਂ ਰਾਤ ਕਰਦੇ ਸਾਲ ਜੇ ਅੱਛਾ ਬੱਚੇ ਵੀ ਮਾਈਨਰ ਆ 16 ਤੋਂ 17 ਸਾਲ ਦੇ ਅੱਛਾ ਜੀ ਕੋਈ ਕੰਮ ਤਾਂ ਅੰਦਾ ਨਹੀਂ ਕਰਦੇ ਵਿਹਲੇ ਆ ਅੱਛਾ ਜੀ ਉਹਨਾਂ ਦੇ ਪੇਰੈਂਟਸ ਵੀ ਬਹੁਤ ਜ਼ਿਆਦਾ ਕਿ ਦੁਖੀ ਆ ਹਾਂਜੀ ਉਹ ਬਹੁਤ ਜ਼ਿਆਦਾ ਵੀ ਆਪਣੇ ਘਰ ਦੇ ਨੂੰ ਵੀ ਤੰਗ ਕਰਦੇ ਅਚਾਨਕ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਪਾਂ ਤਾਂ ਇਹੀ ਚਾਹੁੰਦੇ ਆ ਕਿ ਜਿਹੜੀ ਕਾਰਵਾਈ ਬੰਦੀ ਜਿਹੜੀ ਮੈਰੀ ਕੰਪਲੇਂਟ ਵੀ ਇੱਕ ਲਿਖਾਈ ਲੱਲੇ ਤੇ ਰਿਸ਼ੀ ਤੇ ਮੈਂ ਵੀ ਉੱਤੇ ਵੀ ਕਾਰਵਾਈ ਜਿਹੜੀ ਕਿ ਉਹਨੇ ਧਮਕੀ ਦਿੱਤੀ ਆ ਮਾਰਨ ਦੀ ਕਤਲ ਦੀ ਗੱਲ ਤਾਂ ਮੈਂ ਉਹ ਤਾਂ ਚਲੋਣ ਜੋ ਹੋ ਗਿਆ ਸੋ ਹੋ ਗਿਆ ਉਹ ਪਤਾ ਲੱਗ ਜੂਗਾ ਜਿਹੜੀ ਉਹਨੇ ਅਸੀਂ ਦਿੱਤੀ ਆ 9:50 ਮਿੰਟ ਤੇ ਮੈਂ ਉੱਥੇ ਕੰਪਲੇਂਟ ਦੇ ਕੇ ਆਇਆ ਸੀ ਮੰਗਲਵਾਰ ਰਾਤ ਨੂੰ ਠੀਕ ਹੈ ਜੀ ਉੱਥੇ ਦਿੱਤੀ ਆ ਤੇ ਰਾਤ ਨੂੰ 12:00 ਕੰਮ ਹੋ ਗਿਆ ਤੇ ਰਾਤ ਨੂੰ ਗਿਆ 11:30 ਤੋਂ 12 ਦੇ ਵਿੱਚ ਇਹ ਕੰਮ ਹੋ ਗਿਆ ਸੰਤ ਐਵੇਂ ਨਹੀਂ ਪੂਰਾ ਪਤਾ ਨਾ ਕਿ ਲੱਲਾ ਦੇ ਨਾਲ ਰਲਿਆ ਲੱਲਾ ਇਹਦੇ ਨਾਲ ਰਲਿਆ ਸਾਨੂੰ ਇਹ ਤੋਂ ਕੋਈ ਵੀ ਨਹੀਂ ਸਾਨੂੰ ਪਤਾ ਇਹ ਤਾਂ ਪੁਲਿਸ ਵਾਲੇ ਪਤਾ ਕਰਾਂਗੇ ਕੀ ਗੱਲਬਾਤ ਹੋਈ ਸੀ ਮ੍ਰਿਤਿਕ ਤੁਹਾਡਾ ਕੀ ਲੱਗਦਾ ਹਾਂ ਇਹਦਾ ਅਸ਼ੋਨੀ ਕੀ ਲੱਗਦਾ ਤਾ ਬਈ ਅਭਿਸ਼ੇਕ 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 ਰਮੰਡਾਈ ਰਮੰਡਾਈ ਹਾਂਜੀ ਅਚਾ ਕੀ ਗੱਲਬਾਤ ਹੋਈ ਤੁਹਾਨੂੰ ਪਤਾ ਲੱਗਿਆ ਕੁਛ ਕੁਛ ਮੈਂ ਮੰਨੂੰ ਦਾ ਮੰਮੀ ਰੋਟੀ ਬਣਾਓ ਮੈਂ ਰੋਟੀ ਬਣਾਉਣ ਲੱਗੀ ਅਚਾ ਜੀ ਤੇ ਬਾਹਰ ਨਿਕਲਿਆ ਮਾੜਾ ਜਾ ਹਾਂਜੀ ਤੇ ਪੰਜਾਂ ਦਸਾਂ ਮਿੰਟਾਂ ਬਾਅਦ ਮਨੇ ਚੀਕਾਂ ਦੀ ਆਵਾਜ਼ ਆਈ ਅਚਾ ਜੀ ਮੰਮੀ ਮੈਨੂੰ ਬਚਾ ਲਓ ਬਚਾ ਲਓ ਅਚਾ ਜੀ ਜਦ ਦੇਖਿਆ ਮੈਂ ਬਾਹਰ ਮੇਰਾ ਮੁੰਡਾ ਗਲੀ ਚ ਮਾਰਿਆ ਕੇ ਗੇਰਿਆ ਹੋਇਆ ਸੀ ਅਚਾ ਜੀ ਕੀ ਕੰਮ ਕਰਦਾ ਸੀ ਜੀ ਕੰਮ ਤੇ ਪ੍ਰਾਈਵੇਟ ਹੀ ਕਰਦਾ ਸੀ ਅੱਛਾ ਜੀ ਕਿਉਂ ਮਸਲਾ ਸਤਾਈ ਕਿ ਸਾਲਾਂ ਦਾ ਸੀ ਅੱਛਾ ਹੈ ਨਹੀਂ ਕੋਈ ਆ ਰਹੀ ਸੀ ਅੱਛਾ ਕੁਝ ਵੀ ਨਹੀਂ ਪਤਾ ਲੱਗਿਆ ਤੁਹਾਨੂੰ ਇੱਕਦਮ ਕੁਝ ਵੀ ਪਤਾ ਲੱਗਿਆ ਪਹਿਲਾਂ ਕਦੇ ਲੜਾਈ ਝਗੜਾ ਕੋਈ ਨਹੀਂ ਕੋਈ ਨਹੀਂ ਲੜਾਈ ਝਗੜਾ ਨਹੀਂ ਸੀ ਅੱਛਾ ਤੇ ਹੁਣ ਥਾਣੇ ਕੰਪਲੀਟ ਕਰਤੀ ਜੀ ਹਾਂ ਜੀ ਤੇ ਪੁਲਿਸ ਆਈ ਸੀਗੀ ਪੁਲਿਸ ਆਈ ਸੀ ਅੱਛਾ ਜੀ ਕਵਲ ਹੋ ਗਿਆ ਗ੍ਰਿਫਤਾਰ ਚ ਫੜ ਲੈ ਪੁਲਿਸ ਨੇ ਹਾਂ ਜੀ ਹਾਂ ਫੜ ਲਏ ਕੀ ਮੰਗ ਕਰਦੇ ਹੈ ਕੀ ਮੰਗ ਕਰਦੇ ਸਜ਼ਾ ਨਹੀਂ ਦੇਣੀ ਸਹਜਾ ਜੀ ਕੋਲ ਪਾਲੂ ਸਹਜਾ ਜੀ ਸੰਤਾ ਇਨਸਾਫ ਚਾਹੀਦਾ ਹੋਰ ਕਿੰਨੇ ਬੱਚੇ ਤੁਹਾਡੇ ਹਨ ਹੋਰ ਦੋ ਮੁੰਡੇ ਸੀਗੇ ਇੱਕ ਤਾਂ ਮਰ ਗਿਆ ਬਾਕੀ ਕੁੜੀ ਵਿਆਹੀ ਹੋਈ ਹੈ ਹਸਬੰਦ ਤੁਹਾਡੇ ਨਹੀਂ ਉਹ ਵੀ ਨਹੀਂ ਹੈ ਜਿਹੜਾ ਡੈਮੋ ਬਣਦਾ ਉਹਨੂੰ 7 ਸਾਲ ਹੋ ਗਏ ਆਪਾਂ ਵਾਲੇ ਸੀ ਬੱਚਿਆਂ ਦੇ ਹਾਂ ਜੀ ਮੈਂ ਆਪੀ ਵਾਲੇ ਸੀ ਛੋਟੇ ਛੋਟੇ ਨੂੰ ਛੱਡ ਕੇ ਮਰਦੇ ਸੀ ਤੋ ਦੀਜਾ ਸੀ ਕਿ ਆ ਵਿਆਹ ਕਰਨਾ ਹੀ ਮੁੰਡੇ ਦਾ ਕੰਮ ਤਾਂ ਰੋਸ ਨੂੰ ਗਿਆ ਹੋਇਆ